M L A Sukhpal Singh Khaira ਦੇ ਨਾਲ ਰਹੇ ਡਿਊਟੀ ਤੇ ਤੈਨਾਤ P S O ਜੋਗਾ ਸਿੰਘ, ਜਿਸ ਨੂੰ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਗਿਆ। ਇਸ ਬਾਰੇ ਵਧੇਰੇ ਜਾਣਕਾਰੀ ਲਈ ਮੇਰੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਭੁੱਲਰ ਸਾਹਿਬ, ਕੇਸ ਦੱਸਿਆ ਜਾ ਰਿਹਾ ਦੋ ਹਜ਼ਾਰ ਪੰਦਰਾਂ ਵਾਲਾ ਹੀ ਹੈ, ਜਿਹੜਾ ਕਿ ਦਰਜ ਕੀਤਾ ਸੀ ਪੰਜਾਬ ਪੁਲਿਸ ਨੇ ਕਿ N D P S act ਦੇ ਤਹਿਤ ਇੱਕ ਮਾਰਕੀਟ ਕਮੇਟੀ ਦੇ ਸਾਬਕਾ ਚੇਅਰਮੈਨ ਦੀ ਉਸ ਵਿੱਚ ਗ੍ਰਿਫਤਾਰੀ ਵੀ ਹੁੰਦੀ ਹੈ, ਨੌ ਜਣਿਆਂ ਖਿਲਾਫ ਉਦੋਂ ਪਰਚਾ ਦਰਜ ਹੋਇਆ ਸੀ। ਈਵਨ ਕਿ ਸੁਖਪਾਲ ਸਿੰਘ ਖਹਿਰਾ ਨੂੰ ਵੀ ਉਸੇ ਕੇਸ ਦੇ ਤਹਿਤ ਇੱਕ ਵਾਰੀ ਗ੍ਰਿਫਤਾਰ ਕੀਤਾ ਗਿਆ। ਪਰ ਹੁਣ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਸਾਬਕਾ ਪੁਲਿਸ ਮੁਲਾਜ਼ਮ ਪੀਐਸਓ ਤਾਇਨਾਤ ਰਹੇ ਸੁਖਪਾਲ ਖਹਿਰਾ ਨਾਲ ਜੋਗਾ ਸਿੰਘ ਨੂੰ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਗਿਆ। ਇਸ ਦਾ ਲਿੰਕ ਕੀ ਦੱਸਿਆ ਜਾ ਰਿਹਾ, ਕਿਉਂ ਗ੍ਰਿਫਤਾਰ ਕੀਤਾ ਗਿਆ, ਕੀ ਭੂਮਿਕਾ ਰਹੀ ਹੈ ਪੀਐਸਓ ਦੀ?
ਦੇਖੋ ਸੰਦੀਪ, ਹਜੇ ਤੱਕ ਜਿਹੜੀ ਗ੍ਰਿਫਤਾਰੀ ਪੰਜਾਬ ਪੁਲਿਸ ਜਾਂ ਫਾਜ਼ਿਲ ਫਾਜ਼ਿਲਕਾ ਪੁਲਿਸ ਨੇ ਕੀਤੀ ਹੈ, ਅਜੇ ਜਿਹੜੀ ਉਹਨਾਂ ਵੱਲੋਂ ਜਾਣਕਾਰੀ ਨਹੀਂ ਦਿੱਤੀ ਗਈ, ਲੇਕਿਨ ਜੋ ਹੁਣ ਉੜਦੀ ਉੜਦੀ ਜਿਹੜੀ ਖਬਰ ਇਹ ਆ ਰਹੀ ਹੈ ਕਿ ਸੁਖਪਾਲ ਸਿੰਘ ਖਹਿਰਾ ਜੋ ਕਾਂਗਰਸ ਪਾਰਟੀ ਦੇ MLA ਨੇ, ਉਹਨਾਂ ਦੇ ਨਾਲ, ਕਿਉਂਕਿ ਹਰ MLA ਨੂੰ ਪੀਐਸਓ ਡਿਊਟੀ ਵਾਸਤੇ ਮਿਲਦੇ ਹੈਗੇ, ਤੇ ਇਸੇ ਤਰ੍ਹਾਂ ਹੀ ਜੋਗਾ ਸਿੰਘ ਵੀ ਸੁਖਪਾਲ ਸਿੰਘ ਖਹਿਰਾ ਦੇ ਨਾਲ ਤੈਨਾਤ ਰਿਹਾ ਹੈਗਾ ਔਰ ਉਹਨੂੰ ਜੋਗਾ ਸਿੰਘ ਉਹਨਾਂ ਨੂੰ ਦਿੱਲੀ ਏਅਰਪੋਰਟ ਤੋਂ ਜਿਹੜਾ ਵਾ ਜਾਣਕਾਰੀ ਮਿਲੀ ਕਿ ਫਾਜ਼ਿਲਕਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੈਗਾ।
ਜੀ
ਹਾਲੇ ਇਹ ਜਾਣਕਾਰੀ ਹਾਲੇ ਤੱਕ ਫਾਜ਼ਿਲਕਾ ਪੁਲਿਸ ਨੇ ਦਿੱਤੀ ਕਿ ਇਹਨਾਂ ਨੂੰ ਕਿਸ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ, ਪਰ ਇਹ ਮਸਲਾ ਦੱਸਿਆ ਜਾ ਰਿਹਾ ਕਿ ਦੋ ਹਜ਼ਾਰ ਪੰਦਰਾਂ ਦੇ ਨਾਲ ਜਿਹੜਾ ਵਾ ਉਹ ਜੁੜਿਆ ਹੋਇਆ।
ਜੀ
ਹੁਣ ਇਹ ਜਿਹੜਾ ਜਾਣਕਾਰੀ ਹੈ ਕਿ ਜਿਹੜਾ ਜੋਗਾ ਸਿੰਘ ਆ ਉਹ ਰਿਟਾਇਰ ਹੋ ਚੁੱਕੇ ਨੇ ਮਹਿਕਮੇ ਦੇ ਵਿੱਚੋਂ, ਕਰੀਬ ਚਾਰ ਪੰਜ ਸਾਲ ਪਹਿਲਾਂ ਉਹ ਰਿਟਾਇਰ ਹੋ ਚੁੱਕੇ ਸੀ, ਤੇ ਜਿਹੜੇ ਜਾਣਕਾਰ ਦੱਸਦੇ ਕਿ ਅੱਜ ਉਹ ਆਪਣੇ ਜਿਹੜੇ ਉਹਦੇ ਪਰਿਵਾਰ ਵਾ ਉਹ ਸ਼ਾਇਦ ਆਸਟ੍ਰੇਲੀਆ ਰਹਿੰਦਾ ਹੈਗਾ ਤੇ ਉੱਥੇ ਜਾ ਰਹੇ ਸੀ ਤੇ ਜਿਸ ਦੇ ਚੱਲਦਿਆਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਜੀ ਜੀ
ਲਾਜ਼ਮੀ ਤੌਰ ਤੇ ਕਿਉਂਕਿ ਮਾਮਲਾ ਦੋ ਹਜ਼ਾਰ ਪੰਦਰਾਂ ਦਾ ਡਰੱਗ ਤਸਕਰੀ ਦੇ ਨਾਲ ਜੁੜਿਆ ਉਹ ਹੋਊਗਾ ਤੇ ਪੰਜਾਬ ਪੁਲਿਸ ਦੇ ਜ਼ਰੀਏ ਐਲ ਓ ਸੀ ਜਾਰੀ ਹੋਇਆ ਹੋਊਗਾ, ਤੇ ਅੱਜ ਜਦੋਂ ਏਅਰਪੋਰਟ ਤੋਂ ਆਸਟ੍ਰੇਲੀਆ ਚੱਲੇ ਸੀ ਤੇ ਉਹਨਾਂ ਨੇ ਸੂਚਿਤ ਕਰ ਦਿੱਤਾ ਹੋਊਗਾ ਜਾਂ ਫਾਜ਼ਿਲਕਾ ਪੁਲਿਸ ਨੂੰ ਸੂਹ ਵੀ ਮਿਲੀ ਹੋਊਗੀ, ਜਿਸ ਕਰਕੇ ਉਹਨਾਂ ਨੂੰ ਏਅਰਪੋਰਟ ਤੋਂ ਹੀ ਕਹਿੰਦੇ ਗ੍ਰਿਫਤਾਰ ਕਰ ਲਿਆ।
ਜੀ ਜੀ
ਇਹ ਵੀ ਦੱਸਿਆ ਜਾ ਰਿਹਾ ਕਿ ਕਾਫੀ ਬਿਮਾਰ ਨੇ, ਵੀਲ ਚੇਅਰ ਤੇ ਨੇ, ਇਹ ਵੀ ਜਿਹੜੀ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈਗੀ ਆ। ਲੇਕਿਨ ਹੁਣ ਲਾਜ਼ਮੀ ਤੌਰ ਤੇ ਹੁਣ ਉਹਨੂੰ ਕੋਰਟ ਦੇ ਵਿੱਚ ਲਿਆ ਕੇ ਪੇਸ਼ ਕੀਤਾ ਜਾਊਗਾ, ਫਿਰ ਹੋ ਸਕਦਾ ਕਿ ਫਾਜ਼ਿਲਕਾ ਪੁਲਿਸ ਜਿਹੜੀ ਹੈ ਪ੍ਰੈਸ ਕਾਨਫਰੰਸ ਜਿਹੜੀ ਆ ਉਹ ਕਰੇ।
ਜੀ
ਲੇਕਿਨ ਇਹ ਜਿਹੜਾ ਮਸਲਾ ਕਿ ਜਿਹੜੇ ਕਾਂਗਰਸ ਪਾਰਟੀ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਉਹਦੇ ਪੀਐਸਓ ਰਹੇ ਹੈਗੇ ਨੇ, ਜਿਹੜਾ ਜੋਗਾ ਸਿੰਘ ਕਾਫੀ ਜਿਹੜਾ ਨਾਲ ਕਾਫੀ ਸਮਾਂ ਰਹੇ ਹੈਗੇ ਨੇ ਔਰ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਹੈਗਾ।
ਜੀ
ਔਰ ਇਹ ਜਿਹੜੀ ਪੁਲਿਸ ਦੀ ਕਾਰਵਾਈ ਫਾਜ਼ਿਲਕਾ ਪੁਲਿਸ ਦੀ ਹੀ ਦੱਸੀ ਜਾ ਰਹੀ ਹੈਗੀ ਹੈ। ਔਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਇੱਕ ਕੇਸ ਰਜਿਸਟਰਡ ਹੋਇਆ ਸੀ ਫਾਜ਼ਿਲਕਾ ਪੁਲਿਸ ਨੇ, ਉਹਦੇ 'ਚ ਇਹਦੇ ਵੀ ਜਿਹੜੀ ਕਾਲ ਡਿਟੇਲ ਦਾ ਸਾਹਮਣੇ ਆਇਆ ਸੀ ਕਿ ਇਸ ਮਾਮਲੇ ਵਿੱਚ ਮਾਰਕੀਟ ਕਮੇਟੀ ਢਿਲਵਾਂ ਦੇ ਜਿਹੜੇ ਸਾਬਕਾ ਚੇਅਰਮੈਨ ਰਹਿ ਚੁੱਕੇ ਉਹਦੇ ਸਮੇਤ ਨੌ ਲੋਕਾਂ ਦੇ ਖਿਲਾਫ ਕੇਸ ਦਰਜ ਕੀਤਾ ਸੀ।
ਜੀ
ਤੇ ਉਸ ਸਮੇਂ ਪੰਜਾਬ ਪੁਲਿਸ ਨੇ ਦਾਅਵਾ ਕੀਤਾ ਸੀ ਕਿ ਕਾਰਵਾਈ ਦੇ ਦੌਰਾਨ ਇਹ ਨਸ਼ਾ ਮਿਲਿਆ ਸੀ, ਬਿਸਕੁਟ ਮਿਲੇ ਸੀ, ਫਿਰ ਪਾਕਿਸਤਾਨ ਦਾ ਸਿਮ ਮਿਲਿਆ ਸੀ, ਇੱਕ ਟਾਟਾ ਸਫਾਰੀ ਇੱਕ ਗੱਡੀ ਇਹ ਵੀ ਬਰਾਮਦ ਕਰਨ ਦਾ ਜਿਹੜਾ ਦਾਅਵਾ ਕੀਤਾ ਗਿਆ ਸੀ।
ਜੀ ਜੀ
ਔਰ ਇਸੇ ਕੇਸ ਦੇ ਦੌਰਾਨ ਹੀ ਜੋਗਾ ਸਿੰਘ ਦਾ ਨਾਮ ਜਿਹੜਾ ਵਾ ਇਹ ਸਾਹਮਣੇ ਆਇਆ ਆਇਆ ਸੀ। ਔਰ ਇਸੇ ਕੇਸ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਹੋਣਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਦੋਂ ਪੰਜਾਬ ਪੁਲਿਸ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਸੀ ਤੇ ਉਹਨਾਂ ਨੇ ਹੀ, ਤੁਹਾਨੂੰ ਯਾਦ ਹੋਊਗਾ ਕਿ ਤੜਕੇ ਆ ਕੇ ਫਾਜ਼ਿਲਕਾ ਪੁਲਿਸ ਨੇ ਸੁਖਪਾਲ ਸਿੰਘ ਖਹਿਰਾ ਨੂੰ ਜਿਹੜਾ ਗ੍ਰਿਫਤਾਰ ਕੀਤਾ ਸੀ ਔਰ ਕਾਫੀ ਮਹੀਨੇ ਉਹ ਜੇਲ੍ਹ ਦੇ ਵਿੱਚ ਰਹੇ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਵਾ ਇਸ ਮਸਲੇ ਦੇ ਵਿੱਚ ਕਿ ਹਾਈ ਕੋਰਟ ਤੋਂ ਜ਼ਮਾਨਤ ਵੀ ਮਿਲੀ ਸੀ।
ਜੀ
ਲੇਕਿਨ ਹੁਣ ਫਿਲਹਾਲ ਜੋਗਾ ਸਿੰਘ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਇਹਦੇ ਨਾਲ ਦੇਖਦੇ ਕਿ ਉਹ ਕੀ ਜਾਂਚ ਪੜਤਾਲ ਦੇ ਨਾਲ ਸਾਹਮਣੇ ਆਉਂਦਾ ਵਕਤ ਕੀ ਇਸ ਮਸਲੇ 'ਚ ਫਿਰ ਸੁਖਪਾਲ ਖਹਿਰਾ ਦੀ ਮੁਸ਼ਕਲਾਂ ਵੱਧ।
ਜੀ ਇੱਕ ਗੱਲ ਇੱਥੇ ਹੋਰ ਦੱਸਣਯੋਗ ਬਣਦੀ ਹੈ, ਜਦੋਂ ਸੁਖਪਾਲ ਖਹਿਰਾ ਨੂੰ ਨਾਮਜ਼ਦ ਕੀਤਾ ਗਿਆ ਤੇ ਉਦੋਂ ਪੁਲਿਸ ਨੇ ਦਾਅਵਾ ਕੀਤਾ ਕਿ ਇਹਨਾਂ ਦੀਆਂ ਜਿਹੜੀਆਂ ਕਾਲ ਡਿਟੇਲਸ ਦੇ ਆਧਾਰ ਤੇ ਨਾਮਜ਼ਦ ਕੀਤਾ ਗਿਆ ਜਾਂ ਉਹਨਾਂ ਨੂੰ ਇਸ ਜਾਂਚ ਦੇ ਵਿੱਚ ਸ਼ਾਮਲ ਕੀਤਾ ਗਿਆ। ਇਸੇ ਤਰ੍ਹਾਂ ਕੀ ਉਹੀ ਲਿੰਕ ਬਣਿਆ ਹੋਏਗਾ ਕਿ ਕਾਲ ਡਿਟੇਲਸ ਦੇ ਆਧਾਰ ਦੇ ਉੱਤੇ ਹੀ ਜੋਗਾ ਸਿੰਘ ਦੀ ਭੂਮਿਕਾ ਜਿਹੜੀ ਇਹਨਾਂ ਨੂੰ ਲੱਗੀ ਹੋਵੇਗੀ ਕਿ ਸ਼ੱਕੀ ਹੈ ਉਸ ਕੇਸ ਦੇ ਵਿੱਚ? ਕਿਉਂਕਿ ਪੁਲਿਸ ਨੇ ਉਦੋਂ ਦਾਅਵਾ ਕੀਤਾ ਕਿ ਸੁਖਪਾਲ ਖਹਿਰਾ ਦਾ ਕਿਉਂਕਿ ਐਫ ਆਈ ਆਰ ਵਿੱਚ ਤਾਂ ਨਾਮ ਨਹੀਂ ਸੀ, ਪਰ ਬਾਅਦ ਵਿੱਚ ਵਿਧਾਨ ਸਭਾ ਦੇ ਅੰਦਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੀ ਇੱਕ ਦਸਤਾਵੇਜ਼ ਦਿਖਾਉਂਦਿਆਂ ਹੋਇਆਂ ਦਾਅਵਾ ਕੀਤਾ ਸੀ ਕਿ ਸੁਖਪਾਲ ਖਹਿਰਾ ਕਿਵੇਂ ਤਸਕਰਾਂ ਨਾਲ ਕਿੰਨੇ ਕਿੰਨੇ ਘੰਟੇ ਗੱਲ ਕਰਦੇ ਰਹੇ ਆ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਸ ਮਸਲੇ ਦੇ ਵਿੱਚ ਦੇਖੋ ਮੁਸ਼ਕਲਾਂ ਸੁਖਪਾਲ ਸਿੰਘ ਖਹਿਰੇ ਦੀਆਂ ਵੱਧ ਵੀ ਸਕਦੀਆਂ ਤੇ ਵਧਾਈਆਂ ਵੀ ਜਾ ਸਕਦੀਆਂ ਹੈਗੀਆਂ। ਲਾਜ਼ਮੀ ਤੌਰ ਤੇ ਕਿ ਸੁਖਪਾਲ ਸਿੰਘ ਖਹਿਰਾ ਵੀ ਆਮ ਆਦਮੀ ਪਾਰਟੀ ਦੀ ਹਿੱਟ ਲਿਸਟ ਤੇ ਹੈਗਾ।
ਜੀ
ਉਹ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਅੱਜ ਪਿੱਛੇ ਜਿਹੜਾ ਵਿਧਾਨ ਸਭਾ ਦਾ ਇਜਲਾਸ ਹੋਇਆ, ਉਹਦੇ ਦੇ ਵਿੱਚ ਕਿਵੇਂ ਪੰਜਾਬ ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਹੋਣਾਂ ਨੇ ਗੱਲਾਂ ਕੀਤੀਆਂ ਸੀ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ, ਤਾਂ ਹੋ ਸਕਦਾ ਕਿ ਉਸ ਤੋਂ ਬਾਅਦ ਵੀ ਇਹ ਕਾਰਵਾਈ ਜਿਹੜੀ ਹੈ ਤੇਜ਼ੀ 'ਚ ਜਿਹੜੀ ਆ ਲਿਆਂਦੀ ਜਾ ਲਿਆਂਦੀ ਗਈ ਹੋਊਗੀ, ਕਿਉਂਕਿ ਜਦੋਂ ਸਰਕਾਰ ਦਾ ਕੋਈ ਨੁਮਾਇੰਦਾ ਬੋਲਦਾ ਹੈਗਾ ਤਾਂ ਫਿਰ ਪੁਲਿਸ ਹਰਕਤ ਦੇ ਵਿੱਚ ਵੀ ਆਉਂਦੀ ਹੈਗੀ ਹੈ। ਲੇਕਿਨ ਇਹ ਕਿ ਜੋਗਾ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਜੋ ਇਹਨੂੰ ਜਿਹੜਾ ਉਹਨੂੰ ਪੇਸ਼ ਕੀਤਾ ਜਾਊਗਾ ਕੋਰਟ 'ਚ, ਰਿਮਾਂਡ ਲਿਆ ਜਾਊਗਾ, ਰਿਮਾਂਡ ਦੇ ਵਿੱਚ ਕੀ ਕੀ ਆਉਂਦਾ ਹੈ ਨਾਮ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਬਾਹਰ ਆ ਜਾਣਗੀਆਂ ਹੈਗੀਆਂ ਔਰ ਇਹਦੇ ਨਾਲ ਹੋ ਸਕਦਾ ਕਿ ਸੁਖਪਾਲ ਸਿੰਘ ਖਹਿਰਾ ਵਾਸਤੇ ਫਿਰ ਮੁਸ਼ਕਲਾਂ ਵੱਧ ਵੱਧ ਸਕਦੀਆਂ ਜਾਂ ਵਧਾਈਆਂ ਜਾ ਸਕਦੀਆਂ ਹੈਗੀਆਂ। ਸਿਆਸਤ ਵੀ ਤੇਜ਼ ਹੋ ਸਕਦੀ ਹੈ, ਕਿਉਂਕਿ ਸੁਖਪਾਲ ਸਿੰਘ ਖਹਿਰਾ ਵੀ ਆਮ ਆਦਮੀ ਪਾਰਟੀ ਦੀ ਹਿੱਟ ਲਿਸਟ ਤੇ, ਖਾਸ ਕਰਕੇ ਸਰਕਾਰ ਦੀਆਂ ਪਾਲਿਸੀਆਂ ਨੂੰ ਲੈ ਕੇ ਜਾਂ ਹੋਰ ਜਿਹੜੇ ਮਸਲੇ ਦੇ ਵਿੱਚ ਉਹ ਜਿਹੜੇ ਬੰਦੇ ਉਹ ਸਵਾਲ ਖੜੇ ਕਰਦੇ ਰਹਿੰਦੇ ਨੇ। ਤਾਜ਼ਾ ਜਿਹੜਾ ਮਸਲਾ ਹੈਗਾ, ਦੋ ਨੇ ਸੁਖਪਾਲ ਸਿੰਘ ਖਹਿਰਾ ਦੇ ਤਾਜ਼ਾ, ਇੱਕ ਜਿਹੜੀਆਂ ਇੱਕ ਸੌ ਚੁਤਾਲੀ ਗੱਡੀਆਂ ਜਿਹੜੀਆਂ ਖਰੀਦੀਆਂ ਗਈਆਂ, ਉਹਦੇ 'ਚ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਇਹਦੇ 'ਚ ਕਰਪਸ਼ਨ ਹੋਈ ਆ। ਇਹਦੇ 'ਚ ਇਹਨਾਂ ਨੇ ਇੱਕ ਸਰਕਾਰ ਦੇ ਇੱਕ ਕਿਹੜੇ ਇੱਕ ਓ ਐਸ ਡੀ ਦੇ ਦਾ ਵੀ ਜ਼ਿਕਰ ਕੀਤਾ ਸੀ, ਉਹਨਾਂ ਤੇ ਦੋਸ਼ ਵੀ ਲਗਾਏ ਸੀ, ਸਰਕਾਰ ਦੇ ਇੱਕ ਨੁਮਾਇੰਦੇ ਤੇ ਦੋਸ਼ ਵੀ ਲਗਾਏ ਸੀ ਕਿ ਇਹਦੇ 'ਚ ਕਰਪਸ਼ਨ ਹੋਈ ਆ, ਇਹਦੇ 'ਚ ਬਾਅਦ 'ਚ ਗਿਫਟ ਦੇ ਤੌਰ ਤੇ ਕਾਰਾਂ ਲਈਆਂ ਗਈਆਂ ਨੇ ਨਾ।
ਜੀ
ਉਹ ਜਿਹੜੇ ਸਵਾਲ ਖੜੇ ਹੋਏ ਸੀ, ਉਹ ਨਾਲ ਦੀ ਨਾਲ ਇੱਕ ਸਰਕਾਰ ਦੇ ਓ ਐਸ ਡੀ ਨੇ ਬਾਅਦ 'ਚ ਉਹਨਾਂ ਦੇ ਖਿਲਾਫ ਜਿਹੜਾ ਅਦਾਲਤ ਦੇ ਵਿੱਚ ਮਾਨਹਾਨੀ ਦਾ ਕੇਸ ਵੀ ਦਰਜ ਕੀਤਾ ਗਿਆ। ਅਜੀਤ ਸਿੰਘ ਦੀ ਦੋ ਜਿਹੜੀਆਂ ਕਾਰਵਾਈਆਂ ਦੇ ਨਾਲ ਤੀਜਾ ਜਿਹੜਾ ਜੋਗਾ ਸਿੰਘ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ, ਲਾਜ਼ਮੀ ਤੌਰ ਤੇ ਇਸ ਮਸਲੇ ਦੇ ਵਿੱਚ ਸਿਆਸਤ ਹੋਰ ਵੀ ਜਿਹੜੀ ਆ ਉਹ ਤੇਜ਼ ਹੋ ਸਕਦੀ ਹੈ ਕਿ ਇਸ ਮਸਲੇ ਦੇ ਵਿੱਚ ਜਿਹੜਾ ਮਸਲਾ ਵਾ ਉਹ ਕਿੰਨਾ ਸੀਰੀਅਸ ਆ।
ਜੀ
ਔਰ ਅੱਜ ਜੋਗਾ ਸਿੰਘ ਦੀ ਗ੍ਰਿਫਤਾਰੀ ਹੋ ਰਹੀ ਹੈ ਤੇ ਅੱਜ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਔਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤਰਨਤਾਰਨ ਦੇ ਵਿੱਚ ਐਂਟੀ ਡਰੋਨ ਸਿਸਟਮ, ਉਹ ਵੀ ਨਸ਼ਿਆਂ ਨੂੰ ਲੈ ਕੇ ਔਰ ਡਰੱਗ ਤਸਕਰੀ ਨੂੰ ਲੈ ਕੇ ਔਰ ਅੱਤਵਾਦ ਨੂੰ ਲੈ ਕੇ ਜਿਹੜੇ ਮਸਲੇ ਨੇ ਉੱਤੇ ਅੱਜ ਉਹਦੀ ਉਦਘਾਟਨ ਕਰਨ ਜਾ ਰਹੇ।
ਜੀ।
ਤੇ ਲਾਜ਼ਮੀ ਤੌਰ ਤੇ ਇਸ ਮਸਲੇ ਦੇ ਵਿੱਚ ਉੱਥੋਂ ਵੀ ਵੱਡਾ ਜਿਹੜਾ ਵਾ ਜਦੋਂ ਭਾਸ਼ਣ ਭਾਸ਼ਣ ਦੇਣਗੇ ਤੇ ਉਹ ਭਾਸ਼ਣ ਦੇ ਵਿੱਚ ਵੱਡੀਆਂ ਗੱਲਾਂ ਹੋ ਸਕਦੀਆਂ ਨੇ ਨਸ਼ਿਆਂ ਨੂੰ ਲੈ ਕੇ, ਤਸਕਰਾਂ ਨੂੰ ਲੈ ਕੇ, ਉਹ ਜਿਹੜੇ ਇਹੋ ਜਿਹੇ ਮਸਲੇ ਨੂੰ ਲੈ ਕੇ ਜਦੋਂ ਵੀ ਸਰਕਾਰ ਨੂੰ ਮੌਕਾ ਮਿਲਦਾ ਵਾ ਤੇ ਉਹ ਆਪਣੇ ਵਿਰੋਧੀਆਂ ਤੇ ਨਿਸ਼ਾਨੇ ਲਾਉਂਦੇ ਹੈਗੇ ਨੇ, ਕਿਉਂਕਿ ਚਾਹੇ ਬਿਕਰਮ ਸਿੰਘ ਮਜੀਠੀਆ ਦਾ ਮਸਲਾ ਹੋਵੇ, ਉੱਤੇ ਰੋਜ਼ ਹੀ ਕੋਈ ਨਾ ਕੋਈ ਟਿੱਪਣੀ ਹੋ ਰਹੀ ਹੈ।
ਜੀ। ਜੀ।
ਸਰਕਾਰ ਪੰਜਾਬ ਦੀ ਜਨਤਾ ਨੂੰ, ਦੇਸ਼ ਦੀ ਜਨਤਾ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਇਸ ਮਸਲੇ ਦੇ ਵਿੱਚ ਕਿੰਨੇ ਸੀਰੀਅਸ ਆ। ਜੋ ਵੀ ਕਿਸੇ ਵੀ ਲੈਵਲ ਤੇ, ਕਿਸੇ ਵੀ ਪਾਰਟੀ ਨਾਲ, ਕਿਸੇ ਵੀ ਪੱਧਰ ਤੇ ਕੋਈ ਵੀ ਵਿਅਕਤੀ ਹੋਵੇਗਾ, ਉਹਨੂੰ ਇਸ ਮਸਲੇ ਤੇ ਵਿੱਚ ਛੱਡਿਆ ਨਹੀਂ ਜਾ ਸਕਦਾ। ਤੇ ਮੈਂ ਲਾਜ਼ਮੀ ਤੌਰ ਤੇ ਮੰਨਿਆ ਜਾ ਸਕਦਾ ਕਿ ਜਦੋਂ ਅੱਜ ਉਹ ਸੰਬੋਧਨ ਕਰਨਗੇ ਦੋਨੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ, ਤੇ ਹੋ ਸਕਦਾ ਕਿ ਜੋਗਾ ਸਿੰਘ ਦੇ ਜ਼ਰੀਏ ਭਾਵੇਂ ਕਿਸੇ ਕਾਂਗਰਸ ਪਾਰਟੀ ਦੇ MLA ਦਾ ਨਾਮ ਨਾ ਲੈਣ, ਲੇਕਿਨ ਮਾਮਲਾ ਉੱਥੇ ਜਿਹੜਾ ਵਾ ਹੋਰ ਜਿਹੜਾ ਵਾ ਜਿਹੜਾ ਵਾ ਉਹਨੂੰ ਸਿਆਸੀ ਜਿਹੜਾ ਵਾ ਤੂਲ ਦਿੱਤੀ ਜਾ ਸਕਦੀ ਹੈ।
ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਹਰੇਕ ਸਟੇਜ ਦੇ ਉੱਤੋਂ ਕਿਤੇ ਨਾ ਕਿਤੇ ਬਿਕਰਮ ਮਜੀਠੀਆ ਦਾ ਕਿਤੇ ਨਾਮ ਨਾ ਵੀ ਲਿਆ ਜਾਵੇ, ਪਰ ਇੱਕ ਮਜ਼ਾਕ ਦੇ ਤੌਰ ਦੇ ਉੱਤੇ ਜਾਂ ਇੱਕ ਟੀਚਰ ਦੇ ਤੌਰ ਦੇ ਉੱਤੇ ਜ਼ਰੂਰ ਜ਼ਿਕਰ ਹੁੰਦਾ ਉਸ ਕੇਸ ਦਾ। ਕੀ ਮੰਨ ਲਿਆ ਜਾਵੇ ਕਿ ਪੰਜਾਬ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ ਇਹੀ ਦੋ ਲੀਡਰਾਂ ਦੇ ਆਧਾਰ ਦੇ ਉੱਤੇ ਕੇਸਾਂ ਨੂੰ ਲੈ ਕੇ ਸਰਕਾਰ ਦਾ ਪ੍ਰਚਾਰ ਜਾਰੀ ਰਹਿ ਸਕਦਾ ਹੈ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤਾਂ ਇਹ ਵੀ ਕਹਿ ਚੁੱਕੀ ਹੈ ਕਿ ਕੇਸ ਡੀਏ ਦਾ ਦਰਜ ਕਰਕੇ ਪ੍ਰਚਾਰ ਸਾਰਾ ਹੀ ਨਸ਼ੇ ਦੇ ਕੇਸ ਨਾਲ ਸੰਬੰਧਿਤ ਕੀਤਾ ਜਾ ਰਿਹਾ।
ਕਿਉਂਕਿ ਸਰਕਾਰ ਨੇ ਤੇ ਦੇਖਣਾ ਕਿ ਸਰਕਾਰ ਨੂੰ ਵਾਰਾ ਕੀ ਖਾਂਦਾ, ਸਰਕਾਰ ਨੂੰ ਪੁੱਗਦਾ ਕੀ ਹੈਗਾ, ਤੇ ਕਿਉਂਕਿ ਪੰਜਾਬ ਦੇ ਵਿੱਚ ਕਿਉਂਕਿ ਨਸ਼ਿਆਂ ਦਾ ਮਸਲਾ ਬੜਾ ਸੀਰੀਅਸ ਆ ਗਿਆ, ਤੇ ਸਰਕਾਰ ਨੂੰ ਲੱਗਦਾ ਕਿ ਨਸ਼ਿਆਂ ਦੇ ਮਸਲੇ ਦੇ ਵਿੱਚ ਲੋਕਾਂ ਦੀ ਚੰਗੀ ਫੀਡਬੈਕ ਆ ਰਹੀ ਹੋਊਗੀ, ਜਿਹੜੇ ਡੇਲੀ ਹੀ ਰੋਜ਼ਾਨਾ ਹੀ ਕੋਈ ਨਾ ਕੋਈ ਆਮ ਆਦਮੀ ਪਾਰਟੀ ਦਾ ਲੀਡਰ ਨਿਸ਼ਾਨੇ ਲਗਾ ਰਿਹਾ। ਹੁਣ ਚਾਹੇ ਬਿਕਰਮ ਸਿੰਘ ਮਜੀਠੀਆ ਦਾ ਮਸਲਾ, ਚਾਹੇ ਫਿਰ ਸੁਖਪਾਲ ਸਿੰਘ ਖਹਿਰਾ ਦੇ ਜਿਹੜਾ ਪੀਐਸਓ ਰਹਿ ਚੁੱਕਾ, ਹਾਲਾਂਕਿ ਉਹਨੂੰ ਰਿਟਾਇਰ ਹੋਇਆ ਨੂੰ ਵੀ ਕਾਫੀ ਸਮਾਂ ਹੋ ਗਿਆ, ਲੇਕਿਨ ਸਰਕਾਰ ਜਾਂ ਆਮ ਆਦਮੀ ਪਾਰਟੀ ਇਸ ਮਸਲੇ ਦੇ ਨਾਲ ਤੇ ਨਸ਼ਿਆਂ ਨਾਲ ਜਾਂ ਡਰੱਗ ਤਸਕਰੀ ਦੇ ਨਾਲ ਤੇ ਜੋੜੇਗੀ ਨਾ। ਔਰ ਇਸ ਮਸਲੇ 'ਚ ਸੁਖਪਾਲ ਸਿੰਘ ਖਹਿਰਾ ਪਹਿਲਾਂ ਵੀ ਅਰੈਸਟ ਹੋ ਚੁੱਕੇ, ਜੇਲ੍ਹ ਜਾ ਚੁੱਕੇ, ਉਹਨਾਂ ਨੂੰ ਹਾਈ ਕੋਰਟ 'ਚ ਜ਼ਮਾਨਤ ਮਿਲ ਚੁੱਕੀ ਹੈਗੀ ਹੈ। ਔਰ ਦੂਜੀ ਗੱਲ ਜਿਹੜਾ ਬਿਕਰਮ ਸਿੰਘ ਮਜੀਠੀਆ ਦਾ, ਉਹ ਠੀਕ ਹੈ ਕਿ ਉਹਨਾਂ ਨੂੰ ਜਿਹੜਾ ਵਾ ਡੀਏ ਦਾ ਕੇਸ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ, ਲੇਕਿਨ ਉਹਨਾਂ ਨੇ ਸਰਕਾਰ ਨੂੰ ਲੱਗਦਾ ਕਿ ਡੀਏ ਦੇ ਕੇਸ ਦੇ ਵਿੱਚ ਇੰਨੀ ਸਰਕਾਰ ਨੂੰ ਜਿਹੜੀ ਆ ਲੋਕ ਪ੍ਰਸ਼ੰਸਾ ਨਾ ਦੇਣ, ਇਸੇ ਕਰਕੇ ਵਾਰ-ਵਾਰ ਉਹ ਨਸ਼ਿਆਂ ਦੇ ਨਾਲ ਮਸਲਾ ਜੋੜ ਰਹੀ ਹੈਗੀ ਆ ਔਰ ਨਸ਼ਿਆਂ ਦੇ ਤੌਰ ਤੇ ਹੀ ਸਾਬਤ ਕਰਨ ਤੇ ਲੱਗੀ ਹੋਈ ਆ। ਹੁਣ ਇਸ ਮਸਲੇ ਤੇ ਅਕਾਲੀ ਦਲ ਤੇ ਕਹਿ ਚੁੱਕਾ ਕਿ ਉਹਦੇ ਨਾਲ ਧੱਕਾ ਹੋ ਰਿਹਾ।
ਜੀ।
ਦੂਜਾ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਅਕਾਲੀ ਦਲ ਦੇ ਇੱਕ ਵਫਦ ਨੇ ਮਿਲਣਾ ਹੈਗਾ, ਲੇਕਿਨ ਸਰਕਾਰ ਆਪਣੇ ਹਿਸਾਬ ਦੇ ਨਾਲ ਚੱਲਦੀ, ਸਰਕਾਰ ਨੂੰ ਜੋ ਫੀਡਬੈਕ, ਉਹ ਸਰਕਾਰ ਕੋਲ ਜੋ ਦਸਤਾਵੇਜ਼ ਜਾਂ ਪ੍ਰੂਫ, ਉਹ ਉਸ ਤੇ ਕਾਰਵਾਈ ਜਿਹੜੀ ਕਰ ਰਹੀ। ਲੇਕਿਨ ਫਿਲਹਾਲ ਕਹਿ ਸਕਦੇ ਕਿ ਸੁਖਪਾਲ ਸਿੰਘ ਖਹਿਰੇ ਵਾਸਤੇ ਜਿਹੜੀਆਂ ਵਾ, ਚਾਹੇ ਸਿੱਧੇ ਤੌਰ ਤੇ ਚਾਹੇ ਅਸਿੱਧੇ ਤੌਰ ਤੇ ਜਿਹੜੀਆਂ ਵਾ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਵੱਧ ਸਕਦੀਆਂ ਹੈਗੀਆਂ। ਔਰ ਕਿਉਂਕਿ ਚਾਹੇ ਉਹ ਬਿਕਰਮ ਸਿੰਘ ਮਜੀਠੀਆ ਹੋਵੇ, ਚਾਹੇ ਸੁਖਪਾਲ ਸਿੰਘ ਖਹਿਰਾ ਹੋਵੇ, ਇਸ ਟਾਈਮ ਉਹ ਪਾਰਟੀ 'ਚ ਇਕੱਲੇ ਇਕੱਲੇ ਲੀਡਰ ਰਹਿ ਗਏ ਨੇ ਕਿ ਜਿਸ ਹਿਸਾਬ ਦੇ ਨਾਲ ਪਾਰਟੀਆਂ ਨੂੰ ਪਹਿਲਾਂ ਖੜ ਜਾਂਦੀਆਂ ਸੀ, ਉਸ ਹਿਸਾਬ ਦੇ ਨਾਲ ਇਹਨਾਂ ਦੋਨਾਂ ਲੀਡਰਾਂ ਦੇ ਨਾਲ ਲੋੜ ਪੈਣ ਤੇ ਜਿਹੜੀਆਂ ਵਾ ਪਾਰਟੀਆਂ ਜਿਹੜੀਆਂ ਵਾ ਉਹ ਨਹੀਂ ਖੜੀਆਂ ਹੈਗੀਆਂ। ਲੇਕਿਨ ਫਿਲਹਾਲ ਜਿਹੜਾ ਤਾਜ਼ਾ ਜਿਹੜਾ ਮਸਲਾ ਇਹ ਹੈ, ਇਹ ਹੈ ਸੁਖਪਾਲ ਸਿੰਘ ਖਹਿਰਾ ਦਾ ਕਿ ਪੀ ਐਸ ਓ ਰਹਿ ਚੁੱਕਾ ਔਰ ਲੰਮੇ ਸਮੇਂ ਇਹਨਾਂ ਨਾਲ ਜੋਗਾ ਸਿੰਘ ਰਹਿ ਚੁੱਕੇ ਹੈਗੇ ਨੇ, ਔਰ ਜੋਗਾ ਸਿੰਘ ਦੀ ਗ੍ਰਿਫਤਾਰੀ ਹੋਣੀ ਉਹਦੇ 'ਚ ਦੇਖੋ ਇਹ ਸਰਕਾਰ, ਕਿਉਂਕਿ ਕੋਈ ਵੀ ਚੀਜ਼ ਹੋਵੇ ਸਰਕਾਰ ਆਪਣੇ ਸਿਆਸੀ ਮਫਾਦ ਦੇਖਦੇ ਨੇ, ਵਿਰੋਧੀ ਆਪਣੇ ਸਿਆਸੀ ਮਫਾਦ ਦੇਖਦੇ ਹੈਗੇ ਨੇ। ਪਰ ਇਸ ਮਸਲੇ 'ਚ ਜੋਗਾ ਸਿੰਘ ਦੀ ਸਭ ਤੋਂ ਵੱਡੀ ਗੱਲ ਹੈ ਕਿ ਕਿੰਨਾ ਸਮਾਂ ਹੋ ਗਿਆ ਕਿ ਜੋਗਾ ਸਿੰਘ ਨੂੰ ਜਿਹੜਾ ਵਾ ਉਹ ਗ੍ਰਿਫਤਾਰ ਨਹੀਂ ਕੀਤਾ ਗਿਆ। ਅਚਾਨਕ ਜਿਹੜਾ ਗ੍ਰਿਫਤਾਰੀ ਕੀਤੀ ਗਈ ਹੈ, ਇਹ ਲਾਜ਼ਮੀ ਤੌਰ ਤੇ ਸਰਕਾਰ ਜਾਂ ਪੰਜਾਬ ਪੁਲਿਸ ਦੱਸਣ ਦੀ ਕੋਸ਼ਿਸ਼ ਕਰੂਗੀ ਇਹ ਜੀ ਵਿਦੇਸ਼ ਭੱਜ ਚੱਲਿਆ ਗਿਆ ਸੀ, ਫਰਾਰ ਹੋ ਚੱਲੇ ਸੀ। ਹਾਲਾਂਕਿ ਉਹ ਲੰਮੇ ਸਮੇਂ ਤੋਂ ਪੰਜਾਬ 'ਚ ਹੀ ਰਹਿ ਰਹੇ ਸੀ। ਜੇ ਅੱਜ ਫਾਜ਼ਿਲਕਾ ਪੁਲਿਸ ਨੂੰ ਪਤਾ ਲੱਗ ਗਿਆ ਕਿ ਉਹ ਫਲਾਈਟ ਵਿਦੇਸ਼ ਜਾ ਰਹੇ ਹੈਗੇ ਨੇ, ਤੇ ਲਾਜ਼ਮੀ ਤੌਰ ਤੇ ਉਹਨਾਂ ਨੂੰ ਇਹ ਵੀ ਪਤਾ ਹੋਊਗਾ ਕਿ ਉਹ ਪਿੱਛੇ ਰਿਟਾਇਰਮੈਂਟ ਤੋਂ ਬਾਅਦ ਕਿੱਥੇ ਕਿੱਥੇ ਰਹਿ ਰਹੇ ਹੈਗੇ ਨੇ।
ਜੀ
ਕਰੀਬ ਚਾਰ ਪੰਜ ਸਾਲ ਪਹਿਲਾਂ ਸ਼ਾਇਦ ਉਹ ਰਿਟਾਇਰ ਹੋਏ ਨੇ, ਸ਼ਾਇਦ ਏ ਐਸ I rank ਵੀ ਸੀ ਉਹਨਾਂ ਦਾ ਨਾ।
ਜੀ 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 ਜੀ
ਤੇ ਪੰਜਾਬ ਪੁਲਿਸ ਨੂੰ ਪਹਿਲਾਂ ਵੀ ਪਤਾ ਸੀ ਹੋਊਗਾ ਕਿ ਲਾਜ਼ਮੀ ਤੌਰ ਤੇ ਕਿ ਜੋਗਾ ਸਿੰਘ ਨਾਮਜ਼ਦ ਹੈਗਾ, ਜੋਗਾ ਸਿੰਘ ਦੀ ਪਹਿਲਾਂ ਕਿਉਂ ਨਹੀਂ ਗ੍ਰਿਫਤਾਰੀ ਹੋਈ ਨਾ। ਇਹ ਸਵਾਲ ਕਿਤੇ ਨਾ ਕਿਤੇ ਇਹ ਹੈ ਕਿ ਬਹੁਤ ਇਹਦੇ ਮਾਇਨੇ ਕੱਢੇ ਜਾ ਸਕਦੇ ਹੈਗੇ ਨੇ ਕਿ ਕੀ ਸੁਖਪਾਲ ਸਿੰਘ ਜ਼ਿਆਦਾ ਸਰਕਾਰ ਦੇ ਖਿਲਾਫ ਬੋਲਦੇ ਨੇ, ਸਰਕਾਰ ਦੀਆਂ ਪਾਲਿਸੀਆਂ ਤੇ ਨੁਕਤਾਚੀਨੀ ਕਰਦੇ ਨੇ, ਕਿ ਅਚਾਨਕ ਉਹਦਾ ਪੀ ਐਸ ਓ ਜਿਹੜਾ ਰਹਿ ਚੁੱਕਾ ਵਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ।
ਜੀ
ਉਹ ਜਦ ਕਿ ਪੰਜਾਬ ਪੁਲਿਸ ਉਹਨੂੰ ਪਹਿਲਾਂ ਵੀ ਗ੍ਰਿਫਤਾਰ ਕਰ ਸਕਦੀ, ਜਦੋਂ ਸੁਖਪਾਲ ਸਿੰਘ ਖਹਿਰਾ ਨੂੰ ਗ੍ਰਿਫਤਾਰ ਕੀਤਾ ਉਦੋਂ ਵੀ ਗ੍ਰਿਫਤਾਰ ਕੀਤੀ ਜਾ ਸਕਦਾ, ਜਾਂ ਜਦੋਂ ਢਿਲਵਾਂ ਮਾਰਕੀਟ ਕਮੇਟੀ ਦੇ ਜਿਹੜੇ ਨੌ ਲੋਕ ਨਾਮਜ਼ਦ ਉਦੋਂ ਵੀ ਕੀਤਾ ਜਾ ਸਕਦਾ ਗ੍ਰਿਫਤਾਰ। ਲੇਕਿਨ ਇਸ ਮੌਕੇ ਗ੍ਰਿਫਤਾਰ ਕਰਨਾ ਜ਼ਰੂਰ ਇਹਦੇ ਸਿਆਸੀ ਜਿਹੜੇ ਮੰਤਵ ਆ ਉਹ ਵੀ ਲੋਕਾਂ ਨੂੰ ਸਪਸ਼ਟ ਦਿਖਾਈ ਦੇਣ ਲੱਗੇ ਨੇ।
ਜੀ ਜੀ ਬਹੁਤ ਸ਼ੁਕਰੀਆ ਜੀ।